ਮੈਂ ਮੂੰਹ ਖੋਲ ਕੇ ਬਣਾ, ਹੱਥ ਹੱਥ ਕਰਦਾ, ਖਾਂਦਾ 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 ਖਾਂਦਾ, ਖਾਊਗਾ ਖਾਊਗਾ। ਇਦਾਂ ਹੱਥ ਛੱਡ ਨਾ, ਹੱਥ ਖੋਲ ਕੇ। ਆ ਦੇਖ, ਆ ਦੇ, ਖਾਂਦਾ ਨਾ ਦੇ, ਕਹਿੰਦਾ ਨਾ ਦੇ। ਲੈ ਲਾ।
ਓਏ, ਉੜ ਗਿਆ ਯਾਰ।
ਬਾਜ ਉੜ ਗਿਆ।
ਜਾ ਯਾਰ ਫਤਿਹ, ਕੀ ਕੀਤਾ ਯਾਰ?
ਚੱਲ ਉਧਰ ਦੇਖਿਆ ਕਿਤੇ ਬੈਠੂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੁਸੀਂ ਦੇਖ ਸਕਦੇ ਸਾਡੇ ਨਾਲ ਇੱਧਰ ਬਾਜ ਬੈਠਾ ਹੋਇਆ। ਇਹ ਅੱਜ ਤੋਂ ਦੂਜਾ ਦਿਨ ਆ ਨਾ ਇਹਨੂੰ, ਦੋ ਕੁ ਦਿਨ ਹੋ ਗਏ ਸਾਡੇ ਤੋਂ। ਇਹ ਜਿੱਦਾਂ ਸਾਡੇ ਰਿਸ਼ਤੇਦਾਰਾਂ ਦੇ ਘਰੇ ਆ ਗਿਆ, ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਆ ਦੇਖੀ, ਮੈਨੂੰ ਫੋਟੋਆਂ ਭੇਜੀਆਂ ਭਾਜੀ ਨੇ ਵੀ, ਕਹਿੰਦੇ ਆ ਦੇਖ ਤਾਂ ਕਿਹੜਾ ਜਾਨਵਰ ਆ। ਉਹਨਾਂ ਨੂੰ ਪਤਾ ਵੀ ਹੈ ਨਹੀਂ ਸੀ ਵੀ ਬਾਜ ਆ ਇਹ। ਕਹਿੰਦੇ ਸਾਡੇ ਘਰੇ ਆ ਗਿਆ, ਪਤਾ ਨਹੀਂ ਕੀ ਹੋਇਆ, ਇਹ ਤੋਂ ਉੱਡ ਨਹੀਂ ਹੁੰਦਾ ਤੇ ਇਹਦੇ ਪੰਜੇ ਤੇ ਵੀ ਸੱਟ ਲੱਗੀ ਸੀਗੀ ਵੀ ਉੱਡਦਾ ਨਹੀਂ ਪਿਆ। ਉਹਨਾਂ ਦੇ ਕੋਠੇ ਦੇ ਉੱਤੇ ਡਿੱਗਿਆ ਸੀਗਾ ਆ ਕੇ। ਅਸੀਂ ਉਹਨਾਂ ਨੂੰ ਕਿਹਾ ਕਿ ਬਾਜ ਆ, ਰੱਖ ਲਓ, ਕੋਈ ਨਹੀਂ, ਆਪਾਂ ਦੇਖਦੇ ਹਾਂ। ਆ ਗਏ। ਅਸੀਂ ਹਲੇ ਪੰਜਾਬ ਤੋਂ ਬਾਹਰ ਸੀਗੇ, ਪਿਛਲੇ ਦਿਨ ਗਏ ਹੋਏ, ਮੱਧ ਪ੍ਰਦੇਸ਼ ਗਏ ਹੋਏ ਸੀ। ਫਿਰ ਉੱਥੇ ਪਹੁੰਚੇ, ਉੱਥੇ ਆ ਕੇ ਜਦ ਦੇਖਿਆ ਇਹਦੇ ਹਾਲਾਤ ਬਹੁਤ ਮਾੜੇ ਸੀ ਵਿਚਾਰੇ ਦੇ। ਦੇਖ ਸਕਦੇ ਤੁਸੀਂ, ਇਹ ਤੋਂ ਮਤਲਬ ਪਰ ਵੀ ਨਹੀਂ ਵੱਜਦੇ ਸੀ ਇੱਦਾਂ, ਮਤਲਬ ਸਿਹਤ ਜੀ ਵੀ ਠੀਕ ਨਹੀਂ ਸੀ ਇਹਦੀ। ਹੁਣ ਕਾਫੀ ਐਕਟਿਵ ਹੋਇਆ ਦੋ ਕੁ ਦਿਨਾਂ ਤੋਂ। ਤੇ ਇੱਦਾਂ ਆ ਵੀ ਆਪਾਂ ਹਲੇ ਸਾਨੂੰ ਇਹ ਆ ਵੀ ਥੋੜ੍ਹਾ ਸੈੱਟ ਜਿਹਾ ਹੋ ਜਾਵੇ ਨਾ, ਚਲੋ ਆਪਾਂ ਫਿਰ ਇਹਨੂੰ ਰਿਲੀਜ਼ ਕਰ ਦਾਂਗੇ, ਕਿਉਂਕਿ ਹਲੇ ਰੱਖਣ ਦਾ ਤਾਂ ਕੋਈ ਪ੍ਰੋਗਰਾਮ ਹੈ ਨਹੀਂ ਇਹਨੂੰ। ਚਲੋ ਜਿੰਨਾ ਚਿਰ ਹੈਗਾ, ਜਿੰਨਾ ਚਿਰ ਹਲੇ ਨਹੀਂ ਸੈੱਟ ਹੁੰਦਾ, ਆਰਡਰ ਨਹੀਂ ਹੁੰਦਾ ਨਾ, ਉਨਾ ਚਿਰ ਚਲੋ ਆਪਾਂ ਰੱਖਾਂਗੇ। ਹੁਣ ਅਸੀਂ ਚੱਲੇ ਆ ਇਹਦੇ ਬਾਰੇ ਹੁਣ ਥੋੜ੍ਹਾ ਜਿਹਾ ਡਾਈਟ ਡੂਈਟ ਲੈਣ ਇਹਦੀ। ਹੁਣ ਸਾਨੂੰ ਜ਼ਿਆਦਾ ਨੌਲੇਜ ਵੀ ਹੈ ਨਹੀਂ ਇੱਦਾਂ ਇਹਨੂੰ ਕੀ ਪਾਉਣਾ ਕੀ ਨਹੀਂ। ਇੰਨਾ ਪਤਾ ਵੀ ਮਾਸ ਮੂਸ ਖਾਂਦਾ ਆ। ਮੈਂ ਤਾਂ ਚਲੋ ਨਹੀਂ ਖਾਂਦਾ ਪੀਂਦਾ ਇਹਨਾਂ ਚੀਜ਼ਾਂ ਨੂੰ, ਚਲੋ ਪਰ ਜੇ ਇਹਨਾਂ ਲਈ ਰੱਬ ਨੇ ਬਣਾਈਆਂ ਇਹ ਚੀਜ਼ਾਂ ਨਾ, ਇਹ ਤਾਂ ਖਾਣਗੇ, ਇਹਨਾਂ ਲਈ ਤਾਂ ਚਲੋ ਹੁਣ ਆਪਾਂ ਦੇਵਾਂਗੇ। ਬਾਕੀ ਦੇਖਾਂਗੇ। ਹੁਣ ਕੱਲ੍ਹ ਦਾ ਇਹਨੂੰ ਕੁਛ ਨਹੀਂ ਪਾਇਆ, ਕੁਛ ਖਾਧਾ ਨਹੀਂ। ਅਸੀਂ ਪਹਿਲਾਂ ਹੋਰ ਚੀਜ਼ਾਂ ਟਰਾਈ ਕਰਦੇ ਰਹੇ ਅਤੇ ਅੱਜ ਦੇਖਦੇ ਟਰਾਈ ਕਰਕੇ ਕੀ ਖਾਂਦਾ ਪੀਂਦਾ ਕੀ ਨਹੀਂ। ਬਾਕੀ ਤੁਹਾਨੂੰ ਵੀ ਦੱਸਾਂਗੇ। ਆਹ ਦੇਖ ਲਓ ਤੁਹਾਡੇ ਸਾਹਮਣੇ, ਉੱਦਾਂ ਟਿਕ ਕੇ ਬੈਠਾ, ਕੋਈ ਉੱਡਣ ਦੀ ਕੋਸ਼ਿਸ਼ ਨਹੀਂ ਕਰਦਾ ਹੈ ਨਾ, ਨਾ ਕਿਤੇ ਜਾਂਦਾ ਆ, ਅਤੇ ਆਰਾਮ ਨਾਲ ਬੈਠਾ ਇੱਦਾਂ। ਅਸੀਂ ਜਿੱਦਾਂ ਹੁਣ ਸਾਡੇ ਲਾਗੇ ਸ਼ਹਿਰ ਪੈਂਦਾ ਨਕੋਦਰ, ਉੱਥੋਂ ਥੋੜ੍ਹਾ ਸਮਾਨ ਅਸੀਂ ਪਤਾ ਕਰਨ ਲੱਗੇ ਹਾਂ। ਜੇ ਟਰਾਈ ਮਾਰ ਕੇ ਦੇਖਦੇ, ਜੇ ਉਹ ਚੀਜ਼ ਖਾ ਲਈ ਠੀਕ ਆ, ਨਹੀਂ ਤਾਂ ਫਿਰ ਜੋ ਇਹਦੀ ਡਾਈਟ ਹੈਗੀ ਉਹ ਤਾਂ ਉਹਨੂੰ ਖਿਲਾਵਾਂਗੇ ਆਪਾਂ। ਬਾਕੀ ਪਹੁੰਚਦੇ ਤੁਹਾਨੂੰ ਦੱਸਦੇ ਹਾਂ ਫਿਰ ਜਿੱਦਾਂ ਵੀ ਹੈਗੀ ਜਿੱਦਾਂ ਵੀ। ਪਹੁੰਚ ਚੁੱਕੇ ਹਾਂ ਆਪਾਂ ਜੀ ਨਕੋਦਰ ਸ਼ਹਿਰ ਅਤੇ ਸ਼ੋਪ 'ਤੇ ਜਾਣਾ ਆ। ਤੁਹਾਨੂੰ ਸ਼ੋਪ ਵੀ ਦਿਖਾਉਂਦੇ ਹਾਂ ਅੱਜ। ਇੱਥੇ ਸਾਰਾ ਸਮਾਨ ਅਵੇਲੇਬਲ ਹੁੰਦਾ ਬਿੱਲੀਆਂ ਦਾ, ਕੈਟ ਦਾ। ਸਾਡੇ ਤੋਂ ਕੈਟ ਵੀ ਰੱਖੀ ਹੋਈ ਨਾ, ਉਹਦੇ ਵਾਸਤੇ ਆਪਾਂ ਫੀਡ ਲੈਣ ਆਈ ਦੀ, ਅਤੇ ਉੱਥੇ ਮੇਰੇ ਖਿਆਲ ਨਾਲ ਇਹਦੇ ਵਾਸਤੇ ਵੀ ਕੁਛ ਨਾ ਕੁਛ ਜੁਗਾੜ ਹੋ ਜਾਊਗਾ। ਬਾਕੀ ਦੇਖਦੇ ਹਾਂ। ਬਾਕੀ ਇੱਦਾਂ ਵੀ ਉੱਡਣ ਦੀ ਕੋਸ਼ਿਸ਼ ਵੀ ਨਹੀਂ ਕਰਦਾ। ਦੇਖੋ ਤੁਹਾਡੇ ਸਾਹਮਣੇ ਪਿਆਰ ਨਾਲ ਬੈਠਾ ਆ ਇਹ। ਘਰੇ ਵੀ ਰਿਹਾ, ਸਾਰੀ ਰਾਤ ਕੋਲ ਪਿਆ ਬੈਠਾ ਰਿਹਾ। ਉੱਦਾਂ ਅਸੀਂ ਇਹਨੂੰ ਨਾ ਧਾਗਾ ਪਾਇਆ ਪੈਰ ਨੂੰ, ਕਿਉਂਕਿ ਐਵੇਂ ਹੈ ਨਾ ਹਾਲੇ ਉੜ ਹੁੰਦਾ ਨਹੀਂ, ਜੇ ਉੜ ਗਿਆ ਇੱਥੇ ਕੋਈ ਕੁੱਤਾ ਬਿੱਲਾ ਕੋਈ ਐਵੇਂ ਖਾ ਲੂ ਹੈ ਨਾ ਮੁੜ ਕੇ, ਤਾਂ ਕਰਕੇ ਸਾਨੂੰ ਥੋੜ੍ਹੀ ਟੈਨਸ਼ਨ ਆ। ਉਹ ਵੀ ਅਸੀਂ ਪੋਲਾ ਜਿਹਾ ਕਰਕੇ ਬੰਨਿਆ ਆ। ਅਤੇ ਬਾਕੀ ਉੱਦਾਂ ਨਾ ਪਹਿਲਾਂ ਜਦੋਂ ਨਵਾਂ ਨਵਾਂ ਉਦੋਂ ਥੋੜ੍ਹਾ ਡਰਦਾ ਸੀ, ਹੁਣ ਇਹਨੂੰ ਪਤਾ ਲੱਗ ਗਿਆ ਵੀ ਇਹ ਕੁਛ ਨਹੀਂ ਕਹਿੰਦੇ ਹੈਗੇ, ਅਤੇ ਹੁਣ ਤਾਂ ਜਿੱਦਾਂ ਮਰਜ਼ੀ ਹੱਥ ਵੀ ਲਾਓ। ਸ਼ੋਪ ਦੇ ਬਾਹਰ ਖੜ੍ਹੇ ਆ, ਫੋਨ ਕੀਤਾ ਭਾਜੀ ਕਹਿੰਦੇ 10 ਕੁ ਮਿੰਟ 'ਚ ਆਉਣ ਲੱਗੇ, ਕਿਉਂਕਿ ਸਵੇਰਾ ਸਵੇਰਾ ਜ਼ਿਆਦਾ ਹੀ ਆ ਨਾ ਹਲੇ। ਕਿੰਨਾ ਟਾਈਮ ਹੋਇਆ? 9:25 ਇੱਦਾਂ। ਵੈਸੇ ਧੁੰਦ ਧੁੰਦਾ ਧੁੰਦਾ ਕਰਕੇ ਹੁਣ ਲੇਟ ਖੋਲ੍ਹਦੇ ਆ। ਬਾਕੀ ਇੱਧਰ ਦੇਖ ਸਕਦੇ ਤੁਸੀਂ ਬਾਜ ਹੋਣੀ ਇਸ ਟਾਈਮ ਇਹਦੀ ਅੱਖਾਂ ਦੇਖ ਸਕਦੇ ਤੁਸੀਂ, ਇਦਾਂ ਲੱਗਦਾ ਵੀ ਪਤਾ ਨਹੀਂ ਖਾ ਹੀ ਜਾਣਾ ਹੁੰਦਾ। ਪਹਿਲਾਂ ਪਹਿਲਾਂ ਤਾਂ ਬਹੁਤ ਡਰ ਲੱਗਦਾ ਸੀ, ਹੁਣ ਤਾਂ ਫਰੈਂਡਲੀ ਹੋ ਗਿਆ ਸਾਡੇ ਨਾਲ, ਕਾਫੀ ਪਿਆਰ ਪੈ ਚੁੱਕਾ। ਫਾਈਨਲੀ ਗੇਟ ਖੋਲਣ ਲੱਗਾ ਏ, ਦੇਖ ਸਕਦੇ ਤੁਸੀਂ। ਇੱਧਰ ਸਾਡਾ ਬਾਜ ਵੀ ਦੇਖ ਲਓ ਤੁਸੀਂ, ਕਿਆ ਬਾਤ ਹੈ।
ਕਿੰਨੇ ਦਾ ਲਿੱਤਾ?
ਇਹ ਤਾਂ ਯਾਰ ਥੋੜਾ ਨਾ ਪੈਸਿਆਂ ਪੂਸਿਆਂ ਦਾ ਨਹੀਂ ਲਿਆ ਹੈਗਾ, ਮੋਢੇ ਤੇ ਬਹਿੰਦਾ। ਇਹ ਨਾ ਉੱਚੀ ਜਗ੍ਹਾ ਤੇ ਬਹਿਣਾ ਪਸੰਦ ਕਰਦਾ, ਜਿੱਦਾਂ ਹੁਣ ਮੋਢੇ ਤੇ ਬਹਿ ਗਿਆ, ਮੋਢੇ ਤੇ ਨਾ ਸਾਈਡ ਤੇ ਚੱਲ ਜਾਣਾ, ਦੇਖ ਸਕਦੇ ਤੁਸੀਂ। ਉੱਤਾ ਕਰਦਾ ਨਹੀਂ ਹੈਗਾ। ਇਹਨਾਂ ਨੂੰ ਨਾ ਉੱਚੀ ਜਗ੍ਹਾ ਤੇ ਬਹਿਣਾ ਪਸੰਦ ਹੁੰਦਾ ਆ, ਤੇ ਬਸ ਉੱਚੀ ਜਗ੍ਹਾ ਤੇ ਬਹਿੰਦੇ ਆ। ਇਹ ਅਸੀਂ ਵਾਕਈ ਸੁਣਿਆ ਸੀਗਾ, ਸੱਚ ਗੱਲ ਆ। ਮੋਢੇ ਤੋਂ ਇਹਨੇ ਦੇਖੋ ਸਾਈਡ ਤੇ ਚੱਲ ਜਾਣਾ, ਦੇਖਿਓ ਸਾਈਡ ਤੇ ਜਾਊਗਾ, ਸਾਈਡ ਤੇ ਚੱਲ। ਅਸੀਂ ਸ਼ਾਪ ਪਹਿਲਾਂ ਹੀ ਖਿਲਾ ਲਈ ਭਾਜੀ ਉਹਨਾਂ ਤੋਂ। ਆਹ ਦੇਖ ਸਕਦੇ ਆ ਪਰਸ਼ੀਅਨ ਨਸਲ ਦੀਆਂ ਕੈਟ ਆ, ਦੇਖੋ ਕਿੰਨੀ ਸੋਹਣੀ ਕੈਟ ਆ, ਕਿਆ ਬਾਤ,
ਆਇਆ ਆ ਦੇਖ ਲਓ
ਕਿੰਨੀ ਸੋਹਣੀ ਆ ਨਾ। ਬਾਕੀ ਬਹੁਤ ਸਮਾਨ ਆ ਇੱਥੇ ਭਾਜੀ ਉਹਨਾਂ ਤੋਂ ਅਲੱਗ-ਅਲੱਗ।
ਪਤਾ ਦੇ ਤਾਂ
ਬਾਕੀ ਆਪਾਂ ਜਿਹੜਾ ਆਪਣਾ ਸਮਾਨ ਆ, ਇਹ ਗ੍ਰੇਵੀ ਹੁੰਦੀ ਆ
ਆਰੀ ਗ੍ਰੇਵੀ ਆ ਸਾਰਿਆਂ ਤੋਂ ਵਧੀਆ।
ਚਿਕਨ ਗ੍ਰੇਵੀ ਇਹਦੇ ਵਿੱਚ ਹੀ ਹੁੰਦੀ, ਗ੍ਰੇਵੀ ਬਣਾਉਣੀ ਪੈਂਦੀ ਆ ਇਹ?
ਨਹੀਂ, ਏਦਾਂ ਹੀ ਪਾ ਦੋ।
ਏਦਾਂ ਹੀ ਬਣੀ ਹੁੰਦੀ ਨਾ, ਫੇਰ ਠੀਕ ਆ।
ਕੱਲੀ ਗ੍ਰੇਵੀ ਆ, ਮਾਸ ਮੂਸ ਵਾਲਾ ਨਹੀਂ ਕੋਈ ਸਿਸਟਮ ਵਿੱਚ? ਮਾਸ ਹੁੰਦਾ ਇਹ ਚ? ਆਹੋ ਹੈਗਾ
ਆਹੋ, ਆ ਦੇਖ ਲੈ, ਇਹਦੇ ਛੋਟੇ ਛੋਟੇ ਦਾਣੇ ਹੁੰਦੇ।
ਆ ਰੋਸਟਡ ਡੱਕ ਆ ਦੇ।
ਇਹ ਚ।
ਆਹ ਵਾਲਾ ਸ਼ੀਸ਼ੇ ਵਾਲਾ ਵੀ ਗੇਟ ਤਾਂ
ਬਾਕੀ ਆਹ ਲੈ ਕੇ ਚੱਲਦੇ ਆ ਆਪਾਂ, ਟਰਾਈ ਮਾਰਦੇ ਆ ਖਾਂਦਾ ਕਿ ਨਹੀਂ ਖਾਂਦਾ, ਜੋ ਵੀ ਆ ਉਹ ਘਰੇ ਜਾ ਕੇ ਦੇਖਦੇ ਆ। ਬਹੁਤ ਸੋਹਣੀਆਂ ਲੱਗਦੀਆਂ ਕੈਟਾਂ, ਦੇਖਿਓ। ਹਾਂਜੀ ਮਾਣੋ, ਹਾਂਜੀ ਅੱਖਾਂ ਬਹੁਤ ਸੋਹਣੀਆਂ ਇਹਨਾਂ ਦੀਆਂ। ਬਾਕੀ ਇੱਥੇ ਦੇਖੋ ਤੁਸੀਂ ਆਹ ਦੇ ਫਿਸ਼ ਕਿੰਨੀਆਂ ਸੋਹਣੀਆਂ ਆ, ਕਿਆ ਬਾਤ ਹੈ। ਬਾਕੀ ਆਪਾਂ ਆਹ ਲੈ ਚੱਲੇ ਆ, ਇਹਦੇ ਵਿੱਚ ਹੈਗਾ ਮਾਲ ਕਾਫੀ, ਦੇਖਦੇ ਆ ਜੇ ਖਾ ਲਵੇ ਤਾਂ, ਜੇ ਖਾਣ ਲੱਗ ਪਵੇ ਫਿਰ ਤਾਂ ਸੈੱਟ ਆ ਕੰਮ।
ਬਾਅਦ ਚੋਂ ਖੋਲੀ ਆ ਜਾ।
ਯਾਰ ਮੈਂ ਕਿਹਾ ਮੱਛੀ ਖਿਲਾ ਦੀ ਇਹਨੂੰ ਇੱਕ ਬੱਚਾ।
ਨਹੀਂ,
ਇੱਕ ਛੋਟੀ ਮੱਛੀ ਖਿਲਾ ਲਾਂਦੇ ਇੱਕ, ਕੋਈ ਨਹੀਂ, ਦੇਖ ਭਲਾ ਹੀ ਆ ਯਾਰ।
ਇਹਦਾ ਗੱਲ ਤਾਂ ਸੁਣ ਇੱਧਰ, ਕਿਹੜੀ ਬਿਮਾਰ ਕਿਹੜੀ ਆ, ਬਿਮਾਰ ਕਿਹੜੀ ਉਹ ਖਿਲਾ ਦੇਣੀ ਆ।
ਜਿਹੜੀ ਜ਼ਿਆਦਾ ਐਕਟਿਵ ਨਹੀਂ ਹੈਗੀ, ਜਿਹੜੀ ਜ਼ਿਆਦਾ ਬਿਮਾਰ ਆ ਉਹ ਖਿਲਾ ਦਿੰਦੇ ਹੈ।
ਸਾਰੀ ਤਾਂ ਐਕਟਿਵ।
ਉਹ ਖਿਲਾ ਦੀ,
ਕੁਛ ਨਹੀਂ ਹੁੰਦਾ, ਮੇਰੀ ਗੱਲ ਸੁਣ, ਭਾਜੀ ਨੂੰ ਕਿਹੜਾ ਪਤਾ ਲੱਗਣਾ ਚੁੱਪ ਚੁੱਪ ਤੇ ਹੈ।
ਆਪਣੇ ਜੀ ਗੱਲ ਆ। ਮੈਂ ਲੱਗਾ ਬਾੜਨ ਇਹਨੂੰ ਵਿੱਚ
ਖਿਲਾ ਲਾਂਦੇ ਆ ਸੰਤਰੀ ਵਧੀਆ, ਮੈਂ ਕਹਿੰਦਾ ਖਿਲਾ ਦਈਏ। ਤੂੰ ਦੱਸ ਖਿਲਾ ਦਈਏ ਮੱਛੀ ਇੱਕ ਬਾਜ ਨੂੰ ਯਾਰ, ਖਿਲਾ ਲਾਂਦੇ, ਮੰਨਦੇ ਨਹੀਂ ਮੁੰਡੇ ਯਾਰ।
ਕੱਢ ਦੇਣੀ ਆ ਮੈਂ ਚਾਲ ਨਾਲ।
ਜੀ ਫਾਈਨਲੀ ਬਾਜ ਆਪਣੇ ਕੋਲ ਆ ਚੁੱਕਾ ਆ, ਸਮਾਨ ਲੈ ਲਿਆ, ਹੁਣ ਘਰੇ ਜਾ ਕੇ ਟਰਾਈ ਕਰਦੇ ਆ ਇੱਕ ਵਾਰੀ ਕਿੱਦਾਂ ਖਾਂਦਾ ਜਾਂ ਨਹੀਂ। ਅਸੀਂ ਭਾਈ ਨੂੰ ਦਿਖਾਇਆ, ਭਾਈ ਨੇ ਦੱਸਿਆ, ਕਹਿੰਦੇ ਬੱਚਾ ਆ ਹੱਲੇ ਇਹ, ਮਤਲਬ ਤਾਂ ਹੀ ਡਿੱਗ ਗਿਆ। ਜਿੱਦਾਂ ਹੁਣ ਸਾਡੀ ਭੂਆ ਦੇ ਮੁੰਡੇ ਦੇ ਘਰੇ ਡਿੱਗਿਆ ਇਹ ਕੋਠੀ ਦੇ ਉੱਪਰ, ਤੇ ਜੇ ਵੱਡਾ ਹੁੰਦਾ ਤਾਂ ਇਹ ਸ਼ਾਇਦ ਵਧੀਆ ਉੜ ਪਾਉਂਦਾ। ਕਿ ਕੀ ਪਤਾ ਹੁਣ ਜਾਂ ਡੋਰ ਡੂਰ ਚ ਫਸ ਗਿਆ, ਜਾਂ ਇਹਦੀ ਮਾਂ ਇਹਨੂੰ ਉਡਾਉਂਦੀ ਹੋਊ, ਉੜਨਾ ਵੀ ਸਿਖਾਉਂਦੀ ਹੈ ਨਾ, ਉੱਪਰੋਂ ਛੱਡ ਦਿੰਦੇ ਬਾਜ ਦੇ ਬੱਚੇ, ਤੇ ਸ਼ਾਇਦ ਉੱਥੋਂ ਡਿੱਗ ਨਾ ਗਿਆ ਹੋਵੇ ਨਾ, ਜੋ ਵੀ ਹੈਗਾ। ਤੇ ਬਾਕੀ ਇਦਾਂ ਵੀ ਸਾਡੇ ਤੋਂ ਹੁਣ ਡਰਦਾ ਨਹੀਂ ਹੈਗਾ ਇਹ, ਸਾਨੂੰ ਜਿੱਦਾਂ ਜਾਣਨ ਲੱਗ ਪਿਆ, ਇੱਕ ਅੱਧਾ ਦਿਨ ਹੋਇਆ, ਜ਼ਿਆਦਾ ਨਹੀਂ ਹੋਇਆ ਟਾਈਮ, ਤੇ ਸਾਡਾ ਫਰੈਂਡ ਬਣ ਚੁੱਕਾ।
ਕੱਲ ਲਿਆਂਦਾ ਸ਼ਾਮ ਨੂੰ।
ਕੱਲ ਸ਼ਾਮੀ ਲਿਆਂਦਾ, ਜਿੱਦਾਂ ਅੱਜ ਦੂਜਾ ਦਿਨ ਆ, ਤੇ ਕੱਲ ਖਾਧਾ ਇਹਨੇ ਕੁਛ ਨਹੀਂ ਹੈਗਾ, ਹੁਣ ਅੱਜ ਇਹਨੂੰ ਪਾਉਂਦੇ ਆ, ਦੇਖਦੇ ਆ, ਤੁਹਾਡੇ ਸਾਹਮਣੇ ਟਰਾਈ ਕਰਾਵਾਂਗੇ। ਬਾਕੀ ਬਣੇ ਰਹੋ ਵਲੌਗ ਦੇ ਨਾਲ।
ਲਓ ਵੀ ਮਿੱਤਰੋ, ਫਾਈਨਲੀ ਆਪਾਂ ਆ ਗਏ ਹਾਂ ਆਪਣੇ ਘਰੇ। ਪਲਾਟ 'ਚ ਗੱਡੀ ਲਾ ਦਿੱਤੀ ਆ ਤੇ ਇੱਧਰ ਬਾਜ ਦੇਖ ਲਓ ਤੁਸੀਂ। ਜਾ ਕੇ ਹੁਣ ਟਰਾਈ ਕਰਦੇ ਆ ਆਪਾਂ। ਧੁੰਦ ਦੇਖੋ ਕਿੰਨੀ ਪੈ ਚੁੱਕੀ ਆ ਇੱਧਰ। ਗੁਰਦੁਆਰਾ ਸਾਹਿਬ ਅੱਜ ਨਗਰ ਕੀਰਤਨ। ਅਸੀਂ ਨਾ ਤਾਂ ਨਹੀਂ ਛੱਡਦੇ ਪਏ, ਸਾਨੂੰ ਡਰ ਆ ਵੀ ਕੋਈ ਕੀ ਪਤਾ ਇਹ ਮਤਲਬ ਹੈਗਾ, ਪਤਾ ਲੱਗਾ ਸਾਨੂੰ ਬੱਚਾ ਆ, ਸਾਨੂੰ ਡਰ ਆ ਵੀ ਐਵੇਂ ਕਿਤੇ ਨਾ ਔੜ ਹੋਇਆ ਕੋਈ ਕੁੱਤੇ ਨੇ, ਪਕੜ ਬਹੁਤ ਮਜ਼ਬੂਤ ਹੁੰਦੀ, ਕੋਈ ਕੁੱਤੇ ਕੱਤੇ ਨੇ ਖਾ ਲਿਆ, ਡਰ ਵਾ ਸਾਨੂੰ ਹਨਾ।
ਆਹ ਦੇਖ ਕਿੱਦਾਂ ਉਹਨੇ ਖੋਫ ਤੇ ਆ।
ਹਲੇ ਪੂਰਾ ਪ੍ਰੋਪਰ, ਕਿਉਂਕਿ ਮਾਂ ਤੋਂ ਬਿਨਾਂ ਤੁਹਾਨੂੰ ਪਤਾ ਵੇ ਜਦੋਂ ਮਾਵਾਂ ਨੇ ਸਿਖਾਉਣਾ ਉਹ ਗੱਲ ਹੋਰ ਹੋ ਜਾਂਦੀ ਹੈ। ਹਲੇ ਇਹਨਾਂ ਨੂੰ ਬਾਹਲਾ ਪਤਾ ਨਹੀਂ ਹੈਗਾ। ਬਾਕੀ ਖੰਭ ਖਿਲਾਰਦਾ ਪਿਆ, ਹਵਾ ਚੱਲਦੀ ਪਈ ਆ, ਦੇਖ ਸਕਦੇ ਤੁਸੀਂ। ਸਾਨੂੰ ਨਾ ਇਹ ਤੋਂ ਡਰ ਵਾ ਆਹ ਸਾਡੀ ਕੈਂਡੀ ਤੋਂ ਵੀ ਕਿਤੇ ਇਹ ਨਾ ਖਾ ਲਵੇ ਇਹਨੂੰ ਬਾਜ ਨੂੰ। ਇਹ ਤੋਂ ਥੋੜਾ ਬਚਾ ਕੇ ਰੱਖਣਾ ਪੈਣਾ ਜਾਂ ਇਹਦਾ ਫਰੈਂਡ ਬਣਾਉਣਾ ਪੈਣਾ। ਆਹ ਲੈ ਫੜ ਫੀਡ। ਚਲੋ ਆ ਜਾ, ਇਹਨੂੰ ਲਿਆ। ਬਾਕੀ ਇਹ ਲਈ ਲੈ ਕੇ ਆਏ ਆ ਸਮਾਨ ਅਸੀਂ। ਆਹ
ਆਹ ਕਿਹਦੇ ਕੰਮ ਤੁਹਾਡੇ ਕੰਮ ਆ ਵੀ।
ਆਹ ਦੇਖ, ਆਹ ਹੁੰਦਾ ਇੱਧਰ। ਇਹ ਵੀ ਸਾਡੇ ਨਾ ਘਰੇ ਛੋਟੀ ਹੁੰਦੀ ਆ ਗਈ ਸੀ ਕੈਂਡੀ। ਇਹਦੀ ਮਾਂ ਸੂਈ ਸੀ ਸਾਡੇ ਘਰੇ, ਇਹਨੂੰ ਛੱਡ ਗਈ ਸੀ, ਬਾਕੀ ਬੱਚੇ ਲੈ ਗਈ ਸੀ। ਤੇ ਨਿੱਕੀ ਹੁੰਦੀ ਪਾਲੀ ਅਸੀਂ, ਮਤਲਬ ਬੜਾ ਛੋਟੀ ਜਿਹੀ ਹੁੰਦੀ ਸੀ ਉਦੋਂ ਦੀ ਪਾਲੀ ਆ ਇਹ।
ਫੀਡ ਦੇਖ ਲਈ ਨਾ ਚੋਰ ਨੇ।
ਪਾ ਦੇ ਇਹਨੂੰ ਫੀਡ। ਬਾਕੀ ਬਾਜ ਦੀ ਤਾਂ ਫੇਰ ਗੱਲਬਾਤ ਹੈਗੀ ਆ।
ਉਹਨਾਂ ਪਹਿਲਾਂ ਇਹਨੂੰ ਖਿਲਾਈ ਜਾਂਦੇ।
ਸਾਨੂੰ ਪਤਾ ਲੱਗਾ ਕਹਿੰਦੇ ਜਿਹੜਾ ਪਿਓਰ ਬਾਜ ਆ ਨਾ, ਉਹ ਇਹ ਹੁੰਦਾ ਸ਼ਿਖਰਾ, ਪਤਾ ਨਹੀਂ ਸ਼ਿਖਰਾ ਨਸਲ ਚ ਆਉਂਦਾ ਇਹ। ਕੈਂਡੀ ਐਵੇਂ ਖੁਸ਼ ਹੋਈ ਜਾਂਦੀ, ਮੈਨੂੰ ਪਤਾ ਨਹੀਂ ਕੀ ਪਾਉਣ ਲੱਗੇ ਆ। ਲਓ ਜੀ, ਇਹਨੂੰ ਆਪਾਂ ਛੋਟਾ ਜਿਹਾ ਪੀਸ ਆ ਚਿਕਨ ਦਾ, ਦੇਖਦੇ ਖਾਂਦਾ ਕਿ ਨਹੀਂ ਖਾਂਦਾ। ਥੋੜਾ ਮੂੰਹ ਖੋਲ ਕੇ ਪਾਉਣਾ ਪੈਣਾ। ਮੂੰਹ ਖੋਲ ਮਾੜਾ, ਖਾਊਗਾ। ਮੈਂ ਮੂੰਹ ਖੋਲ ਕੇ ਪਾਉਣਾ। ਹੱਥ ਹੱਥ ਕਰਦਾ, ਖਾਂਦਾ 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 ਖਾਂਦਾ, ਖਾਊਗਾ ਖਾਊਗਾ। ਏਦਾਂ ਹੱਥ ਛੱਡ ਨਾ, ਫੜ ਕੇ ਫੜ ਕੇ ਹੱਥ ਨਾਲ।
ਬਾਬਾ ਮੇਰੇ ਵੀ ਮਾਰ ਸਕਦਾ ਨਾ ਉਹ ਭਰਾ।
ਨਹੀਂ ਮਾਰਦਾ ਦੰਦੀ ਮੇਰੇ ਵੱਡੀ ਵੀ ਸੀ ਮਾੜੇ, ਲੱਗਦੀ ਵੀ ਨਹੀਂ ਹੈਗੀ ਇਹਦੀ ਚੁੰਝ। ਆ ਦੇਖ, ਆ ਦੇ ਖਾਂਦਾ ਨਾ, ਦੇ ਕਹਿੰਦਾ ਨਾ, ਦੇ ਲੈ ਲਾ।
ਓਏ ਉੱਡ ਗਿਆ ਯਾਰ।
ਬਾਜ ਉੜ।
ਜਾ ਯਾਰ ਫਤਿਹ ਕੀ ਕੀਤਾ ਯਾਰ।
ਚੱਲ ਉਧਰ ਦੇਖਿਆ ਕਿਤੇ ਬੈਠੂ। ਬਾਜ ਹੁਣੀ ਉਡਾਰੀ ਮਾਰ ਗਏ। ਉਹ ਕੈਂਡੀ ਨੂੰ ਫੜ ਲੈਣਾ ਜਸੀ ਲਿਫਾਫੇ, ਚੱਕ ਚੱਕ ਚੱਕ। ਲਓ ਜੀ, ਬਾਜ ਉਡਾਰੀ ਉਹਨੇ ਉੱਪਰ ਰੱਸੀ ਬੰਨੀ ਰਹਿ ਗਈ ਉਹਦੇ। ਚਲੋ ਜੀ, ਆ ਬੈਠਾ ਦੇਖ ਲਓ, ਉੜ ਗਿਆ ਯਾਰ। ਕੋਈ ਦੁੱਖ ਨਹੀਂ, ਰੱਸੀ ਆ ਗਾਲ ਉਹਦੇ ਨਾ ਪੈਰ ਦੇ ਵਿੱਚ ਹਲਕੀ ਜੀ। ਅਸੀਂ ਤਾਂ ਤਾਂ ਪਾਈ ਸੀ ਕਿ ਉੜੇ ਨਾ, ਹਲੇ ਪ੍ਰੋਪਰ ਸੈੱਟ ਨਹੀਂ ਹੈਗਾ, ਪਰ ਹੁਣ ਤਾਂ ਮੈਨੂੰ ਲੱਗਦਾ ਠੀਕ ਹੋ ਗਿਆ ਇਹ। ਹੁਣ ਅਸੀਂ ਡਰੋਨ ਲਿਆਂਦਾ ਆ, ਡਰੋਨ ਲਿਆ ਕੇ ਥੋੜਾ ਉਡਾਉਂਦੇ ਆ। ਰੱਸੀ ਖੋਲਦੀ ਆ ਨਾ, ਫੇਰ ਤਾਂ ਕੋਈ ਚੱਕਰ ਨਹੀਂ ਹੈਗਾ, ਫੜ ਲਈਏ ਕਿਸੇ ਤਰੀਕੇ, ਦੇਖਦੇ ਆ ਬਾਕੀ। ਲਓ ਜੀ, ਡਰੋਨ ਆ ਕੇ ਡਰੋਨ ਨਾਲ ਨਾ ਆਪਾਂ ਥੋੜਾ ਜਿਹਾ ਮਤਲਬ ਇਹਨੂੰ ਉਡਾਵਾਂਗੇ। ਇੱਧਰ ਕਿਤੇ ਬਹਿ ਗਿਆ ਨਾ ਕੋਠੇ ਕਾਠੇ ਤੇ, ਫੇਰ ਤਾਂ ਆਪਾਂ ਫੜ ਲੈਣਾ ਆ।
ਫੇਰ ਤਾਂ ਫੜ ਲੈਣਾ।
ਹੁਣ ਇੰਨੀ ਉੱਚੀ ਫੜ ਨਹੀਂ ਸਕਦੇ ਨਾ, ਗੱਲ ਇਹ ਆ।
ਉਹੀ ਤੇ ਚੱਕਰ, ਇੱਕ ਧੁੰਦ ਦਾ ਮੌਸਮ ਆ।
ਪਿੱਛੇ ਹੋ ਜਾ, ਪਿੱਛੇ ਹੋ ਜਾ ਇੰਦੂ।
ਬਾਕੀ ਰੈਸਕਿਊ ਟੀਮ ਆ ਗਈ ਹੈ ਜੀ ਸਾਰੀ। ਲਓ ਜੀ, ਇਹ ਕਹਿੰਦੇ ਆ ਆਜ਼ਾਦ ਪੰਛੀ ਆ ਤੇ ਇਦਾਂ ਨਹੀਂ ਫੜ ਹੋਣਾ। ਬਹੁਤ ਦੂਰੋਂ ਲਿਆਂਦਾ ਇਹ।
ਉੱਚੀ ਜਗ੍ਹਾ ਤੋਂ ਤਾਂ ਆਪਾਂ ਉਡਾਤਾ। ਉਹ ਡੰਡੇ ਨਾਲ ਐ ਲਪੇਟ ਲਾ ਕੋਈ ਡੰਡੇ ਨਾਲ। ਉਧਰੋਂ ਉੜ ਗਿਆ, ਇੱਧਰ ਨੀਵੀਂ ਜਗ੍ਹਾ ਆ ਗਿਆ। ਹੁਣ ਇੱਥੋਂ ਦਾ ਚਾਂਸ ਹੈਗੇ ਲੱਥਣ ਦੇ। ਕੋਈ ਡੰਡਾ ਲੰਬਾ ਜਿਹਾ ਲਿਆ।
ਪਹਿਲਾਂ ਮੈਂ ਉੱਥੇ ਬਹਿ ਗਿਆ ਸੀ।
ਲਓ ਜੀ, ਫਾਈਨਲੀ ਬਾਜ ਲਾ ਲਿਆ ਥੱਲੇ ਅਸੀਂ ਬਹੁਤ ਮੁਸ਼ਕਲ ਨਾਲ, ਧਾਗਾ ਫਸਾ ਕੇ ਕੁੰਡੀ ਜੀ ਦੇ ਵਿੱਚ। ਆਹ ਦੇਖੋ ਕੁੰਡੀ ਬਣਾਈ ਵੀ। ਫਾਈਨਲੀ ਆਪਾਂ ਫੜ ਲਿਆ। ਬਾਕੀ ਤੁਸੀਂ ਹਿਸਾਬ ਲਾ ਲਓ, ਜਿਹੜਾ ਬਾਜ ਆ ਉਹ ਇੰਨਾ ਫੁਰਤੀਲਾ ਹੁੰਦਾ ਨਾ, ਉਹਨੂੰ ਕੋਈ ਫੜ ਨਹੀਂ ਸਕਦਾ। ਇਹਨੂੰ ਅਸੀਂ ਦੁਬਾਰਾ ਫੜ ਲਿਆ ਕਿਉਂਕਿ ਇਹ ਠੀਕ ਨਹੀਂ ਹੈਗਾ, ਨਾ ਇਹ ਤੋਂ ਬਾਹਲਾ ਉੜ ਹੁੰਦਾ ਆ, ਕੋਈ ਵੀ ਇਹਨੂੰ ਫੜ ਸਕਦਾ ਸੀ, ਕੋਈ ਵੀ ਲਾਹ ਸਕਦਾ ਸੀ, ਕੋਈ ਕੁੱਤਾ ਬਿੱਲਾ ਖਾ ਸਕਦਾ ਸੀ, ਨਾ ਇਹ ਇਨਸਾਨਾਂ ਤੋਂ ਡਰਦਾ ਆ। ਤੁਸੀਂ ਹਿਸਾਬ ਲਾ ਲਓ। ਇਸ ਕਰਕੇ ਇਹਨੂੰ ਆਪਾਂ ਹੁਣ ਇਹ ਰਿਸਕ ਨਹੀਂ ਲੈਣਾ ਛੱਡਣ ਦਾ। ਪਹਿਲਾਂ ਤੁਹਾਨੂੰ ਇਹ ਉਡਾ ਦਾਂਗੇ, ਹਲੇ ਦੇਖਾਂਗੇ ਜਦੋਂ ਉੱਦਾਂ ਦਾ ਹੋਇਆ ਉੱਡਣ ਵਾਲਾ ਫੇਰ ਉਡਾਵਾਂਗੇ ਇਹਨੂੰ, ਹਲੇ ਰੱਖਾਂਗੇ ਆਪਾਂ। ਬਾਕੀ ਮਿੱਤਰੋ ਇਦਾਂ ਫੜ ਤਾਂ ਲਿਆ ਆ, ਗੱਲ ਹੈਗੀ ਇਦਾਂ, ਇਹ ਹੈਗਾ Baaz da bacha ਸੀ ਨਾ, ਜਿੱਥੋਂ ਸਮਾਨ ਲੈ ਕੇ ਆਏ ਨਾ, ਉਹਨਾਂ ਨੇ ਦੱਸਿਆ ਵੀ ਭਾਈ ਇਹ ਬੱਚਾ ਹਲੇ। ਗੱਲ ਵੀ ਸਹੀ ਹੈ, ਜਿਹੜਾ ਬਾਜ਼ ਆ ਪ੍ਰੋਪਰ ਪਿਓਰ, ਮਤਲਬ ਪਿਓਰ ਕਹਿ ਤਾ, ਜਿਹੜਾ ਵੱਡਾ ਬਾਜ਼ ਆ ਉਹਨੂੰ ਕੋਈ ਫੜ ਹੀ ਨਹੀਂ ਸਕਦਾ ਯਾਰ ਇਦਾਂ। ਹੁਣ ਦੂਜੀ ਵਾਰੀ ਅਸੀਂ ਫੜ ਲਿਆ, ਇਦਾਂ ਕੋਈ ਵੀ ਫੜ ਸਕਦਾ ਕੱਲ੍ਹ ਨੂੰ ਇਹਨੂੰ, ਹਨਾ, ਕੋਈ ਮਾਰ ਸਕਦਾ, ਕੋਈ ਜਾਨਵਰ ਮਾਰ ਸਕਦਾ। ਇਹਨੂੰ ਬਾਹਲਾ ਪਤਾ ਨਹੀਂ ਹੈਗਾ, ਇਹ ਬੱਚਾ ਆਇਆ ਹੋਇਆ ਭੂਆ ਦੇ ਮੁੰਡੇ ਦੇ ਘਰੇ ਸੀਗਾ, ਤੁਹਾਨੂੰ ਦੱਸਿਆ। ਤੇ ਇਸ ਕਰਕੇ ਹੱਲੇ ਇਹਨੂੰ ਰੱਖਾਂਗੇ, ਇਹਨੂੰ ਨਹੀਂ ਛੱਡਣਾ ਇਦਾਂ, ਕਿਉਂਕਿ ਫਾਇਦਾ ਨਹੀਂ ਕੋਈ, ਐਵੇਂ ਮਰ ਮੁਰ ਜਾਊ ਠੰਡ 'ਚ, ਨਾ ਇਹਨੂੰ ਖਾਣ ਦਾ ਪਤਾ ਨਾ ਕੁਛ, ਮਾਂ ਨੇ ਜੋ ਖਿਲਾਉਣਾ ਉਹ ਗੱਲ ਹੋਰ ਹੁੰਦੀ ਨਾ। ਤਾਂ ਕਰਕੇ ਹੁਣ ਅਸੀਂ ਇਹਨੂੰ ਹੱਲੇ ਛੱਡਣਾ ਨਹੀਂ। ਪਹਿਲਾਂ ਸਾਡਾ ਮਨ ਸੀ ਵੀ ਥੋੜ੍ਹਾ ਇਹਨੂੰ ਕੈਮ ਕਰਕੇ ਛੱਡਣਾ, ਕੈਮ ਤਾਂ ਹੋ ਗਿਆ, ਪਰ ਇਹਨੂੰ ਉੜਨ ਦਾ ਜ਼ਿਆਦਾ ਨਹੀਂ ਪਤਾ ਹੈਗਾ, ਬਸ ਇੱਥੇ ਲਾਗੇ ਲਾਗੇ ਬੈਠੀ ਜਾਂਦਾ ਜਿੱਦਾਂ ਕਬੂਤਰ ਬਹਿੰਦੇ ਹੁੰਦੇ। ਅਸੀਂ ਖਿਲਾਉਣੇ ਪਏ ਸੀ, ਖਾਂਦਾ ਨਹੀਂ ਪਿਆ, ਇਹਨੂੰ ਖਾਣ ਦਾ ਬਾਹਲਾ ਪਤਾ ਨਹੀਂ। ਹੁਣ ਚੁੰਝ ਖੋਲ ਕੇ ਮੂੰਹ 'ਚ ਪਾ ਕੇ ਖਿਲਾਵਾਂਗੇ ਇਹਨੂੰ, ਫੇਰ ਪਤਾ ਲੱਗਣਾ, ਕਿਉਂਕਿ ਜਿਹੜਾ ਬਾਜ਼ ਆ ਉਹਨੂੰ ਤਾਂ ਪਤਾ, ਮਾਸ ਦੇਖ ਕੇ ਤਾਂ ਇਦਾਂ ਪੈਂਦਾ ਮਾਸ ਨੂੰ ਵੀ ਗੱਲ ਹੀ ਛੱਡ ਦਿਓ, ਹਨਾ।
ਗਿਆ ਮੈਂ ਪਾਗਲ।
ਹਾਂ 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 ਯਾਰ, ਇਹ ਖਾਂਦਾ ਖਾਂਦਾ ਰੱਖ, ਡਰਦਾ ਕਾਹਦੇ ਆ? ਦੇਖ ਖਾਂਦਾ ਹੁਣ, ਹੁਣ ਖਾਣਾ, ਹੁਣ ਉਹਨੂੰ ਪਤਾ ਲੱਗਾ। ਹਾਂ ਹਾਂ, ਹੁਣ ਪਤਾ ਲੱਗਦਾ। ਕਰ ਇਦਾਂ ਤਾਂ ਨੂੰ ਲਾ, ਇਦਾਂ ਤਾਂ ਨੂੰ ਕਰ, ਇਦਾਂ ਇਦਾਂ ਚੁੰਝ ਨਾਲ ਫਸਾ। ਹਾਂ
ਕੋਈ ਖਿਲਾਉਂਦਾ ਨਹੀਂ ਇਹਨੂੰ।
ਹਾਂ, ਸਹੀ ਹੈ, ਇਹਦੀ ਸਹੀ ਹੈ। ਲਓ ਜੀ, ਤੁਹਾਡੇ ਸਾਹਮਣੇ ਦੇਖੋ, ਉਹਨੂੰ ਖਾਣ ਦੀ ਵੀ ਨੌਲੇਜ ਨਹੀਂ ਹੈਗੀ ਜ਼ਿਆਦਾ, ਹਨਾ। ਹੁਣ ਮਾਵਾਂ ਤਾਂ ਸਿੱਧੀਆਂ ਲਿਆ ਕੇ ਕਹਿੰਦੇ ਨੇ ਉਹਦੇ ਚੁੰਝ ਭਰ ਦਿੰਦੀ ਆ ਮੂੰਹ 'ਚ, ਉਸ ਹਿਸਾਬ ਨਾਲ ਗਿੱਝਿਆ ਆਇਆ, ਕਿਉਂਕਿ ਇਹਨੂੰ ਇਹ ਜੇ ਹੋਵੇ ਹਨਾ, ਹਲੇ ਬੱਚਾ ਹੀ ਆ, ਜੇ ਵੱਡਾ ਹੋਵੇ ਤਾਂ ਇਹਨੂੰ ਪਤਾ ਹੋਵੇ ਕਿੱਦਾਂ ਖਾਣਾ ਕਿੱਦਾਂ ਨਹੀਂ।
ਆ ਇੰਨਾ ਵਾ ਲੈ ਲਾ।
ਲਓ ਜੀ, ਫਾਈਨਲੀ ਆਪਾਂ ਇਹਨੂੰ ਖਿਲਾਤਾ ਆ, ਢਿੱਡ ਭਰਤਾ ਤੇ ਆਹ ਦੇਖੋ ਅੱਖਾਂ ਬੰਦ ਆ, ਸੌਂ ਰਿਹਾ ਹੁਣ। ਇਹਨੂੰ ਬਾਹਰ ਜੇ ਰਹਿ ਜਾਂਦਾ ਨਾ ਇਹਨੂੰ ਸ਼ਿਕਾਰ ਕਰਨਾ ਆਉਂਦਾ, ਇਹ ਹੈਗਾ ਬੱਚਾ ਆ, ਨਾ ਇਹਨੇ ਠੰਡ 'ਚ ਹੀ ਮਰ ਜਾਣਾ ਸੀ ਵਿਚਾਰੇ ਨੇ, ਕਿਉਂਕਿ ਮਾਂ ਤਾਂ ਇਹਦੀ ਹੁਣ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ। ਭੂਆ ਦੇ ਮੁੰਡੇ ਤੁਹਾਨੂੰ ਦੱਸਿਆ ਘਰੋਂ ਮਿਲਿਆ ਸੀ, ਹਨਾ। ਨਾ ਇਹਨੂੰ ਮਾਂ ਲੱਭਣੀ, ਇਸ ਕਰਕੇ ਆਪਾਂ ਇਹਨੂੰ ਰੱਖਾਂਗੇ, ਪਾਲਾਂਗੇ। ਬਾਕੀ ਜਦੋਂ ਵੱਡਾ ਹੋਇਆ ਫਿਰ ਦੇਖਾਂਗੇ ਕਿੱਦਾਂ ਕਰਨੀ ਕਿੱਦਾਂ ਨਹੀਂ, ਹਨਾ। ਫਿਲਹਾਲ ਇਹ ਬਾਹਰ ਰਹਿਣ ਜੋਗਾ ਨਹੀਂ ਹੈਗਾ ਵਿਚਾਰਾ, ਇਸ ਕਰਕੇ ਇਹਨੂੰ ਆਪਾਂ ਇੱਥੇ ਰੱਖ ਲਿਆ ਘਰੇ।